ਹੋਈ ਜਾਂਦੀ ਹੈ ਵੀ ਅਸੀਂ ਸਾਡੀ ਸੌਦ ਤੋਂ ਆ ਰਹੇ ਸੀਗੇ ਤੁਸੀਂ ਦੇਖਿਆ ਇੱਥੇ ਗੱਡੀ ਨੂੰ ਅੱਗ ਲੱਗੀ ਦੀ ਸੀ ਤੇ ਅਸੀਂ ਭੱਜ ਕੇ ਆਏ ਇੱਥੇ ਅਸੀਂ ਬੁਝਾਉਣ ਦੀ ਕੋਸ਼ਿਸ਼ ਕੀਤੀ 15-20 ਮਿੰਟ ਬਾਅਦ ਸਰੋਵਰ ਦੇ ਉੱਪਰ ਬੁਕੇਟਾਂ ਜੀ ਉਹਨਾਂ ਨੇ ਆ ਕੇ ਪੁਝਾਤੀ ਬਤੇ ਬੰਦਾ ਇੱਕ ਵਿਚਾਰਾ ਵਿੱਚ ਸੀਗਾ ਅੱਛਾ ਉਹ ਚੀਜ਼ ਜਲ ਗਈ ਕਿਹੜਾ ਰੋਡ ਹੈ ਇਹ ਇਹ ਜੀ ਮੋਗਰ ਰੋਡ ਹੈ ਇਹ ਕੋਈ ਬੰਦਾ ਸੀ ਪਿੱਛੇ ਹਾਂਜੀ ਕੋਈ ਬੰਦਾ ਸੀ ਉਹ ਲੱਗਿਆ ਪਤਾ ਕਿੱਥੋਂ ਦਾ ਸੀ ਬੰਦਾ ਨਹੀਂ ਜਾਈ ਨਹੀਂ ਪਤਾ ਲੱਗਿਆ ਕਿੱਥੋਂ ਦਾ ਸੀ ਤੇ ਗੱਡੀ ਬਰਨਾਲੀ ਦੀ ਗਰਮੀ ਘਰ ਨਹੀਂ ਲੱਗਿਆ ਗੱਡੀ ਕਰਮ ਹੋਊਗੀ ਕੁਛ ਕਰਨ ਲੱਗੀ ਹੋਣੀ ਅੱਜ ਜਿ ਮੋਕ ਦੇ ਕੋਈ ਬੰਦਾ ਨਹੀਂ ਸੀਗਾ ਇੱਥੇ ਪਹਿਲਾਂ ਲੱਗਿਆ ਪਤਾ ਕਿੱਥੋਂ ਦਾ ਕੋਈ ਬੰਦਾ ਕਿ ਨਹੀਂ ਬੰਦੇ ਦਾ ਨਹੀਂ ਪਤਾ ਜੀ ਕਿਸੇ ਨੂੰ ਵੀ ਬੰਦਾ ਕੌਣ ਸੀ ਕਿੱਥੋਂ ਸੀਗਾ ਗੱਡੀ ਜ਼ਰੂਰ ਬਰਨਾਲੀ ਦੀ ਹੈਗੀ ਜੀ 1980 ਸਾਰਾ 20 ਨੰਬਰ ਗੱਡੀ ਦਾ ਇਹ ਲੱਗਿਆ ਇਹਨਾਂ ਨੂੰ ਮੈਨੂੰ ਕੰਟਰੋਲ ਰੂਮ ਤੋਂ ਹਦਾਇਤ ਇਨਫੋਰਮੇਸ਼ਨ ਮਿਲੀ ਸੀ ਵੀ ਐਂ ਕਰਕੇ ਜਿਹੜਾ ਮੋਗਾ ਬਾਈਪਾਸ ਆ ਬਰਨਾਲਾ ਫੰਰੂਰ ਹਾਈਵੇ ਦੇ ਮੋਗਾ ਬਾਈਪਾਸ ਨਿਕਲਦਾ ਇਹਦੇ ਤੇ ਗੱਡੀ ਨੂੰ ਅੱਗ ਲੱਗੀ ਉੱਥੇ ਪਹੁੰਚੋ ਅਸੀਂ ਤੁਰੰਤ ਇੱਥੇ ਪਹੁੰਚ ਗਏ ਜਦੋਂ ਆ ਕੇ ਦੇਖਿਆ ਇੱਥੇ ਗੱਡੀ ਬੁਰੀ ਤਰ੍ਹਾਂ ਜਲ ਰਹੀ ਸੀਗੀ ਸੋ ਕਾਫੀ ਬੁਝਾਉਣ ਦੀ ਇਹਨੂੰ ਕੋਸ਼ਿਸ਼ ਕੀਤੀ ਲੋਕਾਂ ਨੇ ਵੀ ਕਾਫੀ ਹੋਦੇ ਤੇ ਰੇਤਰੂ ਤਪਾ ਕੇ ਬੁਝਾਉਣ ਦੀ ਕੋਸ਼ਿਸ਼ ਕੀਤੀ ਪਰ ਅੱਗ ਕੰਟਰੋਲ ਨਹੀਂ ਹੋਈ ਬੰਦਾ ਵਿੱਚ ਸੀ ਬੰਦਾ ਵਿੱਚ ਸੀਗਾ ਪਰ ਜਲ ਚੁੱਕਿਆ ਸੀਗਾ ਕੀ ਨਾਮਕ ਇੱਕੋ ਬੰਦਾ ਸੀ ਇਹ ਬੰਦੇ ਦਾ ਨਾਮ ਹਰਚੰਨ ਸਿੰਘ ਪੁੱਤਰ ਹਰਬੰਸ ਸਿੰਘ ਵਾਸੀ ਦਰਾਜ ਹੈਗਾ ਗੱਡੀ ਦਾ ਨੰਬਰ 플레이ਟ ਤੋਂ ਅਸੀਂ ਵੈਰੀਫਾਈ ਕਰਵਾ ਕੇ ਉਹਨਾਂ ਦੇ ਜਿਹੜੇ ਪਰਿਵਾਰ ਵਾਲੇ ਉਹਨਾਂ ਨੂੰ ਬੁਲਾ ਲਿਆ ਪਹੁੰਚ ਚੁੱਕੇ ਨੇ ਇੱਥੇ ਤੇ ਡੈੱਡ ਬੋਡੀ ਬਾਹਰ ਕਢਵਾ ਲਈ ਹੈ ਬਾਹਰ ਕਢਵਾ ਕੇ ਹਸਪੀਟਲ ਲੈ ਕੇ ਜਾ ਰਹੇ ਆਂਗੇ ਗੱਲ ਹੋਈ ਥੀ ਵੀ ਅਸੀਂ ਸਾਡੀ ਸਰਦਾਰ ਸਾਹਿਬ ਤੋਂ ਆ ਰਹੇ ਸੀਗੇ ਤੁਸੀਂ ਦੇਖਿਆ ਇੱਥੇ ਗੱਡੀ ਨੂੰ ਅਕ ਲੱਗੀ ਹੋਈ ਸੀਗੀ ਤੇ ਅਸੀਂ ਭੱਜ ਕੇ ਆਏ ਇੱਥੇ ਅਸੀਂ ਬੁਝਾਉਣ ਦੀ ਕੋਸ਼ਿਸ਼ ਕੀਤੀ 15-20 ਮਿੰਟ ਬਾਅਦ ਫਿਰ ਉਹ ਬਰਜਟ ਆ ਗਈ ਉਹਨਾਂ ਨੇ ਆ ਕੇ ਪਜਾ ਦੀਪ ਦੇ ਬੰਦਾ ਇੱਕ ਵਿਚਾਰਾ ਵਿੱਚ ਹੀ ਸੀਗਾ ਅੱਛਾ ਵਿਚੀਰ ਜਲ ਗਿਆ ਕਿਹੜਾ ਰੋਡ ਆ ਇਹ ਇਹ ਜੀ ਮੋਗਰ ਰੋਡ ਆ ਇਹ ਗੱਡੀ ਆ। ਕੋਈ ਬੰਦਾ ਸੀ ਪੁੱਛਿਆ। ਹਾਂਜੀ ਕੋਈ ਬੰਦਾ ਸੀ। ਕੋਈ ਲੱਗਿਆ ਪਤਾ ਕਿੱਥੋਂ ਹੁੰਦਾ ਸੀ ਬੰਦਾ? ਨਹੀਂ ਜੀ ਐ ਨਹੀਂ ਪਤਾ ਲੱਗਿਆ ਕਿੱਥੋਂ ਦਾ ਸੀ ਤੇ ਗੱਡੀ ਬਰਨਾਲੀ ਦੀ ਹੈ। ਗਰਮੀ ਘਰ ਨਹੀਂ ਲੱਗਿਆ ਗੱਡੀ ਕਰਮ ਹੋਊਗੀ। ਕੁਝ ਕੰਮ ਲੱਗੇ ਹੋਣੇ ਇੱਥੇ। ਜੇ ਮੁੱਖ ਦੇ ਕੋਈ ਬੰਦਾ ਨਹੀਂ ਸੀਗਾ ਇੱਥੇ ਪਹਿਲਾਂ। ਜੀ ਲੱਗਿਆ ਪਤਾ ਕਿੱਥੋਂ ਦਾ ਕੋਈ ਬੰਦਾ ਆ। ਨਹੀਂ ਬੰਦੇ ਦਾ ਨਹੀਂ ਪਤਾ ਜੀ ਕਿਸੇ ਨੂੰ ਵੀ। ਬੰਦਾ ਕੌਣ ਸੀ ਕਿੱਥੋਂ ਸੀਗਾ? ਗੱਡੀ ਜਰੂਰ ਬਰਨਾਲੀ ਦੀ ਹੈਗੀ। ਜਿਵੇਂ 1980 17 20 ਨੰਬਰਾਂ ਦੀ ਗੱਡੀ ਦਾ। ਇਹ ਲੱਗਿਆ। ਇਨਾ ਮੈਨੂੰ ਕੰਟਰੋਲ ਰੂਮ ਤੋਂ ਹਦਾਇਤ ਇਨਫੋਰਮੇਸ਼ਨ ਮਿਲੀ ਸੀ ਵੀ ਆ ਕੇ ਕਿ ਜਿਹੜਾ ਮੋਗਾ ਬਾਈਪਾਸ ਆ ਬਰਨਾਲਾ ਫੰਰੂਰ ਹਾਈਵੇ ਦੇ ਮੋਗਾ ਬਾਈਪਾਸ ਨਿਕਲਦਾ ਇਹਦੇ ਤੇ ਗੱਡੀ ਨੂੰ ਅੱਗ ਲੱਗੀ ਹੈ ਉੱਥੇ ਪਹੁੰਚੋ ਅਸੀਂ ਤੁਰੰਤ ਇੱਥੇ ਪਹੁੰਚ ਕੇ ਜਦੋਂ ਆ ਕੇ ਦੇਖਿਆ ਇੱਥੇ ਗੱਡੀ ਬੁਰੀ ਤਰ੍ਹਾਂ ਜਲ ਰਹੀ ਸੀਗੀ ਸੋ ਕਾਫੀ ਬੁਝਾਉਣ ਦੀ ਇਹਨੂੰ ਕੋਸ਼ਿਸ਼ ਕੀਤੀ ਲੋਕਾਂ ਨੇ ਵੀ ਕਾਫੀ ਹੋ ਦੇ ਤੇ ਰੇਤਰੂ ਤਪਾ ਕੇ ਬੁਝਾਉਣ ਦੀ ਕੋਸ਼ਿਸ਼ ਕੀਤੀ ਪਰ ਅੱਗ ਕੰਟਰੋਲ ਨਹੀਂ ਹੋਈ ਬੰਦਾ ਵਿੱਚ ਸੀ ਬੰਦਾ ਵਿੱਚ ਸੀਗਾ ਪਰ ਜਲ ਚੁੱਕਿਆ ਸੀਗਾ ਕੀ ਨਾਮਕ ਇੱਕੋ ਬੰਦਾ ਸੀ ਇਹ ਬੰਦੇ ਦਾ ਨਾਮ ਹਰਚੰਨ ਸਿੰਘ ਪੁੱਤਰ ਹਰਬੰਸ ਸਿੰਘ ਵਾਸੀ ਦਰਾਜ ਹੈਗਾ ਗੱਡੀ ਦਾ ਨੰਬਰ 플레이ਟ ਤੋਂ ਅਸੀਂ ਵੈਰੀਫਾਈ ਕਰਵਾ ਕੇ ਉਹਨਾਂ ਦੇ ਜਿਹੜੇ ਪਰਿਵਾਰ ਵਾਲੇ ਉਹਨਾਂ ਨੂੰ ਬੁਲਾ ਲਿਆ ਪਹੁੰਚ ਚੁੱਕੇ ਨੇ ਇੱਥੇ ਤੇ ਡੈੱਡ ਬੋਡੀ ਬਾਹਰ ਕਢਵਾ ਲਈ ਹੈ ਬਾਹਰ ਕਢਵਾ ਕੇ ਹਸਪੀਟਲ ਲੈ ਕੇ ਜਾ ਰਹੇ ਆਂਗੇ